ਇਹ ਤੀਜਾ ਸੂਆ ਸੂਗੀ ਵੀਰੇ।
ਤੀਜਾ ਸੂਆ।
ਹਾਂਜੀ।
ਕਿੰਨਾ ਦੁੱਧ ਚੋਲਿਆ ਸੀ ਪਿਛਲੇ ਸੂਏ ਵੀਰੇ?
ਇਹਦਾ ਸਾਢੇ ਕੁ ਚੌਦਾਂ ਲੀਟਰ ਚ ਹੋਇਆ ਸੀ ਬਾਈ ਆਪਾਂ।
ਸਾਢੇ ਕੁ ਚੌਦਾਂ ਲੀਟਰ ਦੋਵਾਂ ਡੰਗਾਂ ਦਾ ਚੋਇਆ ਹੋਇਆ ਅਭੀ ਮਜ਼ਬੂਤ ਅੰਗਾ ਪੈਰਾਂ ਦੀ ਆਰਾਂ ਦੀ ਝੋਟੀ ਮੈਂ ਚੰਗੀ ਆ ਵੀਰੇ।
ਹਾਂਜੀ।
ਜੇ ਕਿਸੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ ਬਈ, ਲੇਵਾ ਲੂਵਾ ਬਹੁਤ ਸੋਹਣਾ ਤੇ ਤਿਆਰ ਕੀਤਾ ਹੋਇਆ, ਪਿਛਾਂ ਨੂੰ ਵੀ ਉਹਨਾਂ ਤੇ ਗਾਂਹ ਨੂੰ ਵੀ ਉਹਨਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮੋਗੇ ਜ਼ਿਲ੍ਹੇ ਦੇ ਪਿੰਡ ਲੰਡੇਕੇ ਵਿੱਚ। ਲੰਡੇਕੇ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਮੋਗੇ ਸ਼ਹਿਰ ਦੇ ਬਿਲਕੁਲ ਨਜ਼ਦੀਕ ਕਰਕੇ ਵਸਿਆ ਹੋਇਆ ਪਿੰਡ ਆ। ਲੰਡੇਕੇ ਪਿੰਡ ਦੇ ਵਿੱਚ ਆ ਕੇ ਜਿਹੜਾ ਕੋਟ ਈਸੇ ਖਾਂ ਵਾਲਾ ਰੋਡ ਆ, ਉਸ ਰੋਡ ਦੇ ਉੱਤੇ ਆ ਕੇ ਗੁਰਦੁਆਰਾ ਬਾਬਾ ਸੂਰਤ ਸਿੰਘ ਜੀ ਦੇ ਕੋਲੇ ਆ ਕੇ ਤੇ ਸਰਕਾਰੀ ਸਕੂਲ ਦੇ ਨਜ਼ਦੀਕ ਬਾਬਾ ਸੂਰਤ ਸਿੰਘ ਗੁਰਦੁਆਰਾ ਗਲੀ ਨੰਬਰ ਦੋ ਮੁੜ ਕੇ ਟਾਵਰ ਵਾਲੀ ਗਲੀ ਸਿੱਧਾ ਬਾਈ ਹੁਣਾਂ ਦਾ ਘਰ ਆ ਮਿੱਤਰੋ। ਗਲੀ ਨੰਬਰ ਦੋ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਅੱਗੇ ਸਰਕਾਰੀ ਸਕੂਲ ਲੰਘਣ ਤੋਂ ਬਾਅਦ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਆ। ਬਾਈ ਹੁਣਾਂ ਦੇ ਕੋਲੇ ਇੱਕ ਮਹਿ ਵਿਕਾਊ ਆ ਸੂਣ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਆ, ਲੇਵੇ ਭਾਂਡੇ ਵੱਲੋਂ ਬਹੁਤ ਖਰੀ ਮਹਿ ਆ। ਕਰਦੇ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ ਵੀਰੇ।
ਸੇਤਾ ਦੇ ਪਰਿਵਾਰ ਸੁਣਾ ਵੀਰੇ, ਸੇਤਾ ਦੇ ਪਰਿਵਾਰ ਸੁਣਾ ਬਾਈ।
ਵਧੀਆ ਵਧੀਆ ਵੀਰੇ, ਠੀਕ ਠਾਕ।
ਹੋਰ ਚਲੋ ਸ਼ੁਕਰ ਆ ਬਾਈ। ਅੱਛਾ ਵੱਡੇ ਬਾਈ, ਮੈਂ ਵੇਚਣੀ ਆਪਾਂ ਇੱਕ ਹਨਾ, ਇਹ ਕਿੰਨਵਾਂ ਸੂਆ ਵੀਰੇ ਸੂਣਾ ਇਹਨੇ?
ਹਾਂਜੀ ਵੀਰੇ। ਇਹ ਤੀਜਾ ਸੂਆ ਸੂਗੀ ਵੀਰੇ।
ਤੀਜਾ ਸੂਆ।
ਹਾਂਜੀ।
ਕਿੰਨਾ ਦੁੱਧ ਚੋਲਿਆ ਸੀ ਪਿਛਲੇ ਸੂਏ ਵੀਰੇ?
ਇਹਦਾ ਸਾਢੇ ਕੁ ਚੌਦਾਂ ਲੀਟਰ ਚ ਹੋਇਆ ਸੀ ਬਾਈ ਆਪਾਂ।
ਸਾਢੇ ਕੁ ਚੌਦਾਂ ਲੀਟਰ ਦੋਵਾਂ ਡੰਗਾਂ ਦਾ ਚੋਇਆ ਹੋਇਆ।
ਹਾਂਜੀ।
ਅੱਛਾ, ਚੋਣ ਚਾਣ ਨੂੰ ਠੰਡੀ ਸੀਲ ਰਹੀ ਉਂਝ, ਜਿਹੜਾ ਮਰਜ਼ੀ ਚੋਲੇ ਹੈ।
ਹਾਂਜੀ ਹਾਂਜੀ, ਸੀਲ ਵੀਰੇ ਜਮਾ ਬੁੜੀਆਂ ਚੋਂਦੀਆਂ ਬਾਈ ਸਾਡੇ ਨਾਲ।
ਠੀਕ ਹੈ ਵੀਰੇ। ਇੱਕ ਗੱਲ ਹੋਰ ਆ, ਜੇ ਕੋਈ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਲਾਂਭਾ ਤਾਂ ਨਹੀਂ ਆਉਂਦਾ?
ਨਾ ਨਾ ਵੀਰੇ, ਜਮਾ ਨਹੀਂ, ਗਾਰੰਟੀ ਆਪਣੀ ਫੁੱਲ।
ਠੀਕ ਆ। ਕੀ ਰੇਟ ਰਵਾਂਗੇ ਰੱਖਾਂਗੇ ਵੀਰੇ ਆਪਾਂ?
ਇਹਦਾ ਵੀਰੇ ਇੱਕ ਪੈਂਤੀ ਮੁੱਲ ਕਰਦੇ ਆਪਾਂ ਜੀ।
ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਮਾਨਤਾਨ ਵਿੱਚੋਂ ਵੀਰੇ।
ਹਾਂਜੀ ਵੀਰੇ, ਮਾਨ ਤਾਨ ਕਰ ਦਾਂਗੇ ਜ਼ਰੂਰ।
ਠੀਕ ਹੈ ਵੀਰੇ। ਕੱਢੀਏ ਬਾਹਰ ਨੂੰ, ਤੋਰ ਦਈਏ ਵੀਰੇ ਮਾੜਾ ਜਿਹਾ।
ਹਾਂਜੀ ਵੀਰੇ।
ਲੈ ਵੀ ਮਿੱਤਰੋ, ਸੂਆ ਤੀਜਾ, ਸੂਣ ਵਾਲੀ ਆ, ਹਜੇ ਪੰਜ ਚਾਰ ਦਿਨ ਦੀ ਕੱਚੀ ਆ। ਲੇਵੇ ਲੂਵੇ ਤੋਂ ਬਹੁਤ ਜ਼ਿਆਦਾ ਨਜ਼ਾਰ ਚੰਗੀ ਮੈਂ ਆ ਲੇਵੇ ਭਾਂਡੇ ਵੱਲੋਂ ਤਾਂ। ਲੈ ਮਿੱਤਰੋ ਵੇਖੋ ਕਰਾ ਥਣ ਲੇਵਾ ਕਰਮ ਵਾਲੀ ਦਾ, ਥੋੜਾ ਜਿਹਾ ਉਪਰਾ ਕਰਦੀ ਆ, ਡਰਦੀ ਆ, ਹੋਰ ਕੋਈ ਗੱਲ ਨਹੀਂ।
ਪਾਸੇ
ਹਾਂ, ਬਰੀਕੀ ਬਰੂਕੀ ਮੈਂ ਦੇ ਵਿੱਚ ਬਹੁਤ ਚੰਗੀ ਖੁੱਲੀ ਡੁੱਲੀ ਮੈਂ ਆ। ਹਜੇ ਤਾਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਇਹਨੇ ਕਰਮ ਵਾਲੀ ਨੇ ਨਾ ਹੋਰ ਸੋਹਣੀ ਨਿਖਰ ਜਾਣਾ। ਬਾਕੀ ਲੇਵੇ ਵਾਲੇ ਪੱਖ ਤੋਂ ਪੂਰੀ ਮਜ਼ਬੂਤ, ਅੰਗਾ ਪੈਰਾਂ ਦੀ ਆਰਾਂ ਦੀ ਝੋਟੀ ਮੈਂ ਚੰਗੀ ਆ ਵੀਰੇ। ਜੇ ਕਿਸੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ ਬਈ, ਲੇਵਾ ਲੂਵਾ ਬਹੁਤ ਸੋਹਣਾ ਤੇ ਤਿਆਰ ਕੀਤਾ ਹੋਇਆ, ਪਿਛਾਂ ਨੂੰ ਵੀ ਉਹਨਾਂ ਤੇ ਗਾਂਹ ਨੂੰ ਵੀ ਉਹਨਾਂ। ਬਾਕੀ ਆਰਡਰ ਦੀ ਕੁਆਲਿਟੀ ਮੈਂ ਨਾ ਕਹਿੰਦੇ ਆ ਵੀ ਤਿਆਰੀ ਕਰੂਗੀ, ਜਦੋਂ ਦਿਨ ਰਹਿ ਗਏ ਨਾ ਇੱਕ ਦੋ, ਉਦੋਂ ਤਾਂ ਅਮਰੀਕਨ ਗਾਈਆਂ ਵਾਂਗੂ ਥੱਲੋਂ ਫਸ ਜਾਊਗੀ ਕਰਮ ਵਾਲੀ ਵੀਰੇ। ਦੁੱਧ ਸਾਢੇ ਚੌਦਾਂ ਕਿਲੋ ਬਾਈ ਨੇ ਪਿਛਲੇ ਸੂਏ ਚੋਇਆ ਹੋਇਆ, ਤੁਹਾਡੀ ਸੇਵਾ ਤੇ ਆ, ਤੁਸੀਂ ਇਹਦੇ ਥੱਲੋਂ ਕਿੰਨਾ ਚੋ ਸਕਦੇ ਆ। ਮੈਂ ਦੁੱਧ ਵਾਲੀ ਆ।
ਆਪਣੇ ਤਾਂ ਵੀਰੇ ਜਮਾ ਸੁੱਕੀ ਤੂੜੀ ਤੇ ਹਰੇ ਹਰੇ ਵੀ ਹੈ ਨਹੀਂ ਆਪਣੇ, ਜਮਾ ਸੁੱਕੀ ਤੂੜੀ ਤੇ ਦਾਣੇ ਤੇ ਜੋ ਪਚਾਸੀ ਚਾਰ ਅਠਤਾਲੀ ਦਸ ਛੇ ਛਿਆਨਵੇਂ, ਪਚਾਸੀ ਚਾਰ ਅਠਤਾਲੀ ਦਸ ਛੇ ਛਿਆਨਵੇਂ।
ਨੰਬਰ ਕਿੰਨਾ ਆ ਗਿਆ ਵੀਰੇ? ਠੀਕ ਹੈ ਵੀਰੇ। ਨੰਬਰ ਕਿੰਨਾ ਆ ਗਿਆ ਵੱਡੇ ਬਈ ਆਪ ਜੀ? ਇੱਕ ਵਾਰੀ ਹੋਰ ਬੋਲਦੀ ਵੀਰੇ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਹਿ ਮਿੱਤਰੋ, ਪਿੰਡ ਲੰਡੇਕੇ, ਜ਼ਿਲ੍ਹਾ ਮੋਗਾ, ਗੁਰਦੁਆਰਾ ਦੱਸ ਦਿੱਤਾ, ਨਜ਼ਦੀਕ ਸਰਕਾਰੀ ਸਕੂਲ ਆ, ਬਾਕੀ ਗਲੀ ਨੰਬਰ ਦੋ ਆ, ਟਾਵਰ ਦੇ ਕੋਲੇ ਬਾਈ ਦਾ ਰਹਿਣਾ ਵਸੇਰਾ। ਨੰਬਰ ਸਕਰੀਨ ਦੇ ਉੱਤੇ ਆ। ਵੀਡੀਓ ਦੇਖਣ ਲਈ ਧੰਨਵਾਦ।